ਅਜਿਹੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਮੂੰਹ ਦੇ ਵਿੱਚ ਚਮਚਾ ਫੜ ਕੇ ਉਹਦੇ ਵਿੱਚ ਇੱਕ ਨਿੰਬੂ ਟਿਕਾਇਆ ਹੈ। ਇਹ ਚਾਰ ਲੜਕੀਆਂ ਇਹਦੇ ਵਿੱਚ ਭਾਗ ਲੈਣਗੀਆਂ। ਜਿਹੜੀ ਲੜਕੀ ਆਪਣੇ ਟੀਚੇ ਤੇ ਪਹੁੰਚ ਜੂਗੀ ਸਹੀ ਸਲਾਮਤ ਨਿੰਬੂ ਨੂੰ ਲੈ ਕੇ, ਉਸ ਨੂੰ ਇੱਕ ਇਨਾਮ ਦਿੱਤਾ ਜਾਊਗਾ।
ਰੈਡੀ ਪੁੱਤ?
ਹੱਥ ਖੜਾ ਕਰ ਦਿਓ, ਰੈਡੀ ਹੋ ਗਏ, ਹੱਥ ਖੜਾ ਕਰ ਦਿਓ।
ਹੌਲੀ ਜਾਣਾ ਸਾਰਿਆਂ।
ਹੌਲੀ ਜਾਣਾ, ਹੌਲੀ।
ਉੱਥੇ ਕੋਈ ਜੱਜਮੈਂਟ ਵਾਸਤੇ ਤਾਂ ਹੋਊ।
ਬਸ ਉਹ ਦੇਖ, ਹੱਥ ਲਾ ਕੇ ਮੁੜਨਾ।
ਹੱਥ ਲਾ ਕੇ ਵਾਪਸ ਮੁੜਨਾ। ਬਸ, ਬਸ, ਬਸ। ਚਲੋ, ਚਲੋ, ਚੱਲ ਪੁੱਤ, ਤੂੰ ਤਾਂ ਰਹਿਣ ਦੇ। ਆ ਨਿੰਬੂ ਚੱਕ।
ਹੌਲੀ ਹੌਲੀ ਸੱਟਣ ਵਾਲਿਓ। ਆਊਟ ਹੋ ਗਈ ਕੁੜੀ।
ਤਾੜੀਆਂ। ਆ ਗੁੱਡ, ਇਹ ਤੇ ਕੀ ਨਾਮ ਆ ਤੇਰਾ? ਬਾਕੀ ਡਿੱਗ ਪਏ ਸਾਰਿਆਂ ਦੇ। ਆ ਦੇਖ ਲਓ। ਇਹ ਲੜਕੀ ਹੈ, ਕੀ ਨਾਮ ਹੈ ਭਾਈ ਤੇਰਾ?
ਅਮਨਪ੍ਰੀਤ ਕੌਰ।
ਅਮਨਪ੍ਰੀਤ ਕੌਰ। ਇਹ ਨਿੰਬੂ ਵਾਲੇ ਇਵੈਂਟ ਦੇ ਵਿੱਚੋਂ ਇਹ ਜੇਤੂ ਆ। ਅਜਿਹੀਆਂ ਐਂਟਰਟੇਨਮੈਂਟ ਵਾਲੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ, ਫੇਸਬੁੱਕ ਚੈਨਲ Sarbjeet Singh ਕਾਤਰੋਂ ਅਤੇ ਯੂਟਿਊਬ ਚੈਨਲ ਪੇਂਡੂ ਐਂਟਰਟੇਨਮੈਂਟ ਨੂੰ।